Jan Hetaishi, TRP नहीं, भरोसा आपका।
ਬੜਾ ਖੁਸ਼ੀ ਦਾ ਮਾਹੌਲ ਹੈ ਜੀ ਤੇ ਬੜੀ ਖੁਸ਼ੀ ਹੈ ਕਿ ਕੱਲ ਅਸੀਂ ਪਾਲਕੀ ਸਾਹਿਬ ਇਹ ਰਿਸੀਵ ਕੀਤਾ ਸੀ ਉਦੋਵਾਲੀ, ਤੇ ਬੜੀ ਦੇਖ ਕੇ ਇੱਕ ਖੁਸ਼ੀ ਹੋਈ ਕਿ ਇੰਨਾ ਜਨ ਸਮੂਹ ਸਾਰਾ ਆਲੇ ਦੁਆਲੇ ਦੇ ਖੇਤਰਾਂ 'ਚੋਂ ਇਸ ਬਰਾਤ ਦਾ ਤੇ ਇਸ ਜਿਹੜਾ ਸ਼ੁਭ ਪਰਬ ਹੈ ਇਹਦਾ ਹਿੱਸਾ ਬਣਿਆ। ਤੇ ਜਿਸ ਤਰ੍ਹਾਂ ਇਹ ਸਾਰਾ ਪੀਸਫੁਲੀ ਹੋ ਗਿਆ, ਤੇ ਮੈਂ ਇਹਦੇ ਵਿੱਚ ਸਾਰਾ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਬੜਾ ਧੰਨਵਾਦ ਕਰਦਾ ਹਾਂ ਕਿ ਸਾਡੇ SSP ਸਾਹਿਬ ਨੇ, ਸਾਰੀ ਪੁਲਿਸ ਫੋਰਸ ਨੇ ਬੜਾ ਮੁਸਤੈਦੀ ਨਾਲ ਇਹਦੇ 'ਚ ਕੀਤਾ, ਤੇ SDM ਸ਼ਹਿਰੀ ਨੇ ਵੀ ਸਾਰਾ, MLA ਸਾਹਿਬ ਨੇ, ਸਭ ਨੇ ਸਹਿਯੋਗ ਦਿੱਤਾ, ਤੇ ਇਸ ਸਦਕੇ ਹੀ ਇਹ ਬਹੁਤ ਵਧੀਆ ਸਿਰੇ ਚੜ੍ਹ ਸਕਿਆ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ।
ਬਟਾਲਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਇਹ ਕਾਰਜ ਜਿਹੜਾ ਸਫਲਾ ਹੋਣ ਜਾ ਰਿਹਾ ਹੈ। ਔਰ ਉਹ ਕਹਿੰਦੇ ਨਾ, ਅਕਾਲ ਪੁਰਖ ਆਪ ਹਾਜ਼ਰ ਨਾਜ਼ਰ ਹੋ ਕੇ ਸਾਰੇ ਕੰਮ ਵੀ ਕਰਾਉਂਦੇ ਤੇ ਜਿਹਦੇ ਜਿਹਦੇ ਕੋਲ ਸੇਵਾ ਲੈਣੀ ਹੁੰਦੀ ਲੈਂਦੇ ਆ। ਸੋ ਮੈਂ ਜਿਹੜੇ ਬਾਹਰੋਂ ਵੀ ਸੰਗਤਾਂ ਪਹੁੰਚੀਆਂ ਨੇ, ਮੈਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦਾ ਹਾਂ ਔਰ ਉਹਨਾਂ ਨੇ ਵੀ ਆ ਕੇ ਇਸ ਮਹਾਨ ਗੁਰਪੁਰਬ ਨੂੰ, ਵਿਆਹ ਪੁਰਬ ਨੂੰ ਜਿਹੜਾ ਉਹਨਾਂ ਨੇ, ਮੈਂ ਕਹਿ ਸਕਦਾ ਵੀ ਆਸ਼ੀਰਵਾਦ ਲਿਆ ਉਹਨਾਂ ਨੇ ਲੈ ਕੇ। ਸਾਡੇ ਵੱਲੋਂ ਵੀ ਪ੍ਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਹੈ ਵੀ ਜਿਹੜੇ ਵੀ ਇਸ ਪੁਰਬ ਦੇ ਉੱਤੇ ਆਏ ਨੇ, ਪਹੁੰਚੇ ਨੇ, ਉਹਨਾਂ ਨੂੰ ਹਮੇਸ਼ਾ ਸੁੱਖ ਸ਼ਾਂਤੀ ਤੇ ਤੰਦਰੁਸਤੀ ਬਖਸ਼ੇ ਔਰ ਸੰਗਤਾਂ ਦੇ ਸਹਿਯੋਗ ਨਾਲ ਇਹ ਜਿਹੜਾ ਕਾਰਜ ਆ ਨੇਪਰੇ ਚੜਿਆ। ਮੈਂ ਰਿਣੀ ਹਾਂ ਸਾਰੇ ਬਟਾਲਾ ਵਾਸੀਆਂ ਦਾ, ਥਾਂ ਥਾਂ ਤੇ ਜਿੱਥੇ ਲੰਗਰ ਲੱਗੇ ਨੇ, ਕਿਸੇ ਵੀ ਕਿਸਮ ਦੀ ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਕਿਸੇ ਵੀ ਅਧਿਕਾਰੀ ਵੱਲੋਂ ਕੋਸ਼ਿਸ਼ ਇਹੋ ਰਹੀ ਹੈ ਵੀ ਇਸ ਜਿਹੜੇ ਕਾਰਜ ਨੂੰ ਇੱਕ ਸੇਵਾ ਦੇ ਰੂਪ ਦੇ ਵਿੱਚ ਕੀਤਾ ਜਾਵੇ। Thank you.
ਬੜਾ ਖੁਸ਼ੀ ਦਾ ਮਾਹੌਲ ਹੈ ਜੀ ਤੇ ਬੜੀ ਖੁਸ਼ੀ ਹੈ ਕਿ ਕੱਲ ਅਸੀਂ ਪਾਲਕੀ ਸਾਹਿਬ ਇਹ ਰਿਸੀਵ ਕੀਤਾ ਸੀ ਉਦੋਵਾਲੀ, ਤੇ ਬੜੀ ਦੇਖ ਕੇ ਇੱਕ ਖੁਸ਼ੀ ਹੋਈ ਕਿ ਇੰਨਾ ਜਨ ਸਮੂਹ ਸਾਰਾ ਆਲੇ ਦੁਆਲੇ ਦੇ ਖੇਤਰਾਂ 'ਚੋਂ ਇਸ ਬਰਾਤ ਦਾ ਤੇ ਇਸ ਜਿਹੜਾ ਸ਼ੁਭ ਪਰਬ ਹੈ ਇਹਦਾ ਹਿੱਸਾ ਬਣਿਆ। ਤੇ ਜਿਸ ਤਰ੍ਹਾਂ ਇਹ ਸਾਰਾ ਪੀਸਫੁਲੀ ਹੋ ਗਿਆ, ਤੇ ਮੈਂ ਇਹਦੇ ਵਿੱਚ ਸਾਰਾ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਬੜਾ ਧੰਨਵਾਦ ਕਰਦਾ ਹਾਂ ਕਿ ਸਾਡੇ SSP ਸਾਹਿਬ ਨੇ, ਸਾਰੀ ਪੁਲਿਸ ਫੋਰਸ ਨੇ ਬੜਾ ਮੁਸਤੈਦੀ ਨਾਲ ਇਹਦੇ 'ਚ ਕੀਤਾ, ਤੇ SDM ਸ਼ਹਿਰੀ ਨੇ ਵੀ ਸਾਰਾ, MLA ਸਾਹਿਬ ਨੇ, ਸਭ ਨੇ ਸਹਿਯੋਗ ਦਿੱਤਾ, ਤੇ ਇਸ ਸਦਕੇ ਹੀ ਇਹ ਬਹੁਤ ਵਧੀਆ ਸਿਰੇ ਚੜ੍ਹ ਸਕਿਆ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ।
ਬਟਾਲਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਔਰ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਇਹ ਕਾਰਜ ਜਿਹੜਾ ਸਫਲਾ ਹੋਣ ਜਾ ਰਿਹਾ ਹੈ। ਔਰ ਉਹ ਕਹਿੰਦੇ ਨਾ, ਅਕਾਲ ਪੁਰਖ ਆਪ ਹਾਜ਼ਰ ਨਾਜ਼ਰ ਹੋ ਕੇ ਸਾਰੇ ਕੰਮ ਵੀ ਕਰਾਉਂਦੇ ਤੇ ਜਿਹਦੇ ਜਿਹਦੇ ਕੋਲ ਸੇਵਾ ਲੈਣੀ ਹੁੰਦੀ ਲੈਂਦੇ ਆ। ਸੋ ਮੈਂ ਜਿਹੜੇ ਬਾਹਰੋਂ ਵੀ ਸੰਗਤਾਂ ਪਹੁੰਚੀਆਂ ਨੇ, ਮੈਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦਾ ਹਾਂ ਔਰ ਉਹਨਾਂ ਨੇ ਵੀ ਆ ਕੇ ਇਸ ਮਹਾਨ ਗੁਰਪੁਰਬ ਨੂੰ, ਵਿਆਹ ਪੁਰਬ ਨੂੰ ਜਿਹੜਾ ਉਹਨਾਂ ਨੇ ਮੈਂ ਕਹਿ ਸਕਦਾ ਵੀ ਆਸ਼ੀਰਵਾਦ ਲਿਆ ਉਹਨਾਂ ਨੇ ਲੈ ਕੇ। ਸਾਡੇ ਵੱਲੋਂ ਵੀ ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਹੈ ਵੀ ਜਿਹੜੇ ਵੀ ਇਸ ਪੁਰਬ ਦੇ ਉੱਤੇ ਆਏ ਨੇ, ਪਹੁੰਚੇ ਨੇ, ਉਹਨਾਂ ਨੂੰ ਹਮੇਸ਼ਾ ਸੁੱਖ ਸ਼ਾਂਤੀ ਤੇ ਤੰਦਰੁਸਤੀ ਬਖਸ਼ੇ ਔਰ ਸੰਗਤਾਂ ਦੇ ਸਹਿਯੋਗ ਨਾਲ ਇਹ ਜਿਹੜਾ ਕਾਰਜ ਆ ਨੇਪਰੇ ਚੜਿਆ। ਮੈਂ ਰਿਣੀ ਹਾਂ ਸਾਰੇ ਬਟਾਲਾ ਵਾਸੀਆਂ ਦਾ, ਥਾਂ ਥਾਂ ਤੇ ਜਿੱਥੇ ਲੰਗਰ ਲੱਗੇ ਨੇ, ਕਿਸੇ ਵੀ ਕਿਸਮ ਦੀ ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਕਿਸੇ ਵੀ ਅਧਿਕਾਰੀ ਵੱਲੋਂ ਕੋਸ਼ਿਸ਼ ਇਹੋ ਰਹੀ ਹੈ ਵੀ ਇਸ ਜਿਹੜੇ ਕਾਰਜ ਨੂੰ ਇੱਕ ਸੇਵਾ ਦੇ ਰੂਪ ਦੇ ਵਿੱਚ ਕੀਤਾ ਜਾਵੇ। Thank you.